ਸਾਹਿਬ ਜੀ, ਨਾਲੇ ਚਾਹ ਤੇ ਨਮਕੀਨ ਵੀ। ਉਹਨੂੰ ਕੁਝ ਹੋਇਆ ਪਿਆ ਹੈ, ਨਾਲੇ ਉਹਨੂੰ ਮੈਂ ਅੱਜ ਆਪਣੇ ਅੜਿੱਕੇ 'ਚ ਲਿੱਤਾ ਹੋਇਆ ਹੈ। ਤੂੰ ਟੈਨਸ਼ਨ ਨਾ ਲੈ।
ਬਹੁਤ ਦਿਨ ਹੋ ਗਏ ਮੈਂ ਦੇਖ ਰਿਹਾ, ਇੰਨਾ ਤਿਆਰ ਤਿਉਰ ਹੋ ਕੇ ਸੁਰਖੀ ਬਿੰਦੀ ਲਾ ਕੇ ਕਿੱਥੇ ਜਾਂਦੀ ਆ?
ਬਾਹਲਾ ਫਿਕਰ ਨੇ ਤੈਨੂੰ, ਕਿੱਥੇ ਜਾਂਦੀ ਹੈ?
ਹੁਣ ਮੈਂ ਪੁੱਛਾਂ ਵੀ ਨਾ?
ਹੂੰ, ਨਾ ਵੀ ਪੁੱਛ। ਤੇਰਾ ਹੀ ਸਿਆਪਾ ਕਰਨ ਚੱਲੀ ਆ, ਜਿਹੜੇ ਤੂੰ ਡਾਫ ਕੇ ਗੱਲਾਂ ਕਰਕੇ ਆਂਦਾ ਲੋਕਾਂ ਕੋਲ।
ਮੈਂ ਕਿੰਨੀ ਕੁ ਪੀ ਲੈਂਦਾ? ਜਿੰਨੀ ਕੁ ਮੈਂ ਪੀਂਦਾ ਉਨਾ ਕੁ ਮੈਂ ਕਮਾਦਾ ਵੀ ਆ।
ਤੈਨੂੰ ਹੋਸ਼ ਹੁੰਦੀ ਹੈ ਪੀ ਕੇ ਕਿਹਨੂੰ ਕਿਹਨੂੰ ਕੀ ਕੀ ਕਹਿ ਕੇ ਆ ਜਾਂਦਾ ਹੈ?
ਕਿਸੇ ਨੂੰ ਕੁਛ ਨਹੀਂ ਬੋਲਦਾ ਮੈਂ।
ਹਾਂ, ਜਮਾ ਹੀ ਨਹੀਂ ਬੋਲਦਾ ਸੋਫੀ ਤਾਂ ਤੂੰ ਜਮਾ ਹੀ ਨਹੀਂ ਬੋਲਦਾ। ਪੀ ਕੇ ਤੇਰੇ ਵਰਗਾ ਕੋਈ ਹੈ ਨਹੀਂ। ਆਪਣੇ ਜਿਹੜੇ ਤੂੰ ਖਸਮਾਂ ਨੂੰ ਕਹਿ ਕੇ ਆਇਆ ਹੋਇਆ ਨਾ ਕਿ ਮੇਰੀ ਘਰ ਵਾਲੀ ਤੇਰੇ ਘਰ ਕੰਮ ਕਰੂਗੀ, ਉੱਥੇ ਜਾ ਰਹੀ ਹੈ ਸਿਆਪਾ ਕਰਨ।
ਕੰਮ ਤੇ ਜਾਣ ਨੂੰ ਕੁਛ ਨਹੀਂ ਹੈਗਾ। ਪਰ ਆਪਦਾ ਧਿਆਨ ਰੱਖੀ, ਹਿਸਾਬ ਨਾਲ ਰਹੀ। ਤੈਨੂੰ ਇਹ ਗੱਲ ਮੈਂ ਦੱਸਤੀ ਹੈ।
ਧਿਆਨ ਨਾਲ ਹੀ ਨੇ, ਹੋਰ ਮੈਂ ਕੀ ਕਰਾਂ ਦੱਸ? ਵੱਡੇ ਲੋਕਾਂ ਦੇ ਘਰ ਜਾਈਦਾ ਤਾਂ ਕਹਿੰਦੇ ਇੱਦਾਂ ਨਹੀਂ ਆਈਦਾ, ਥੋੜ੍ਹੇ ਤਿਆਰ ਸ਼ਿਆਰ ਹੋ ਕੇ ਆਇਆ ਕਰੋ।
ਤਿਆਰ ਸ਼ਿਆਰ ਹੋਣ ਨੂੰ ਮੈਂ ਮਨਾਹੀ ਨਹੀਂ ਕੀਤੀ, ਮੈਂ ਇਹ ਗੱਲ ਕਰ ਰਿਹਾ ਕਿਤੇ ਬਾਹਰ ਕਿਤੇ ਹੋਰ ਗੱਲਬਾਤ ਹੋ ਗਈ ਨਾ, ਹਿਸਾਬ ਲਾ ਲਈ ਆਪਣੇ ਵਾਲਾ। ਮੇਰਾ ਤੈਨੂੰ ਪਤਾ ਹੀ ਆ, ਫਿਰ ਮੈਂ ਤਾਂ ਧੌਣ ਵੱਢੂ।
ਰਹਿਣ ਦੇ, ਪਹਿਲੇ ਆਪਣੀ ਡਾਫਣੀ ਛੱਡ ਦੇ, ਧੌਣ ਵੱਢੇਗਾ ਮੇਰੀ।
ਮੈਂ ਤਾਂ ਇੱਦਾਂ ਹੀ ਰਹਿਣਾ ਹੁੰਦਾ, ਤੈਨੂੰ ਪਤਾ ਹੀ ਆ।
ਤੇ ਮੈਂ ਜਾ ਰਹੀ ਹਾਂ, ਸ਼ਾਮੀ ਆ ਜਾਊਂਗੀ। ਤੇ ਹੁਣ ਫੇਰ ਨਾ ਪੀ ਕੇ ਬਹਿ ਜੀ ਲੰਬਾ।
ਰੋਟੀ ਬਣਾ ਦੀ ਕਿ ਨਹੀਂ ਬਣਾਈ?
ਬਣਾਈ ਹੈ, ਖਾ ਲਈ ਚੁੱਲ੍ਹੇ ਤੋਂ।
ਖੜ ਜਾ, ਕਿੱਥੇ ਚੱਲੀ ਆਂ? ਰੋਟੀ ਦੇ ਨਾਲ ਕੀ ਹੈਗਾ?
ਦਾਲ ਬਣਾਏ ਨੇ, ਚੌਲ ਬਣਾਏ ਨੇ।
ਦਾਲ ਚੌਲ ਹੀ ਹੈ ਬਸ, ਹੋਰ ਕੁਝ ਨਹੀਂ ਹੈਗਾ ਨਾਲ?
ਹੋਰ ਸਾਡੇ ਕੋਲ ਹੈ ਕੀ ਖਾਣ ਜੋਗੇ? ਮਹੀਨਾ ਖਤਮ ਹੁੰਦਾ ਓਨੇ ਨੂੰ ਰਾਸ਼ਨ ਨਹੀਂ ਹੁੰਦਾ ਪੀਪਿਆਂ 'ਚ, ਤੇ ਤੈਨੂੰ ਪੀਣ ਨੂੰ ਜ਼ਰੂਰ ਚਾਹੀਦੀ ਰੋਜ਼।
ਚਲ ਐਂ ਕਰ, ਕੋਈ ਨਾ, ਤੂੰ ਜਾ ਕੰਮ ਤੇ, ਤੇ ਥੋੜ੍ਹੇ ਬਹੁਤ ਪੈਸੇ ਫੜ ਲਈ, ਸ਼ਾਮ ਨੂੰ ਮੈਨੂੰ ਚਾਹੀਦੇ ਆ, ਠੀਕ ਆ?
ਆ ਗਿਆ ਉਹ ਘਰ ਤੇ ਪੈਸੇ ਚਾਹੀਦੇ, ਠੀਕ ਹੈ।
ਚਾਹੀਦੇ ਹੁੰਦੇ ਆ, ਸਮਝਿਆ ਕਰ।
ਪੀਣ ਨੂੰ ਚਾਹੀਦੇ, ਹੋਰ ਕਿਸੇ ਲਈ ਨਹੀਂ ਚਾਹੀਦੇ।
ਉਹ ਨਹੀਂ ਪੀਂਦਾ, ਮੈਨੂੰ ਵੈਸੇ ਕੰਮ ਸੌ ਕੰਮ ਹੁੰਦੇ ਆ ਬੰਦੇ ਨੂੰ, ਨਹੀਂ ਪੀਂਦਾ ਮੈਂ।
ਐਦਾਂ ਦੇ ਕੀ ਸੌ ਕੰਮ ਨੇ ਤੈਨੂੰ? ਚੱਲ ਠੀਕ ਹੈ, ਮੈਂ ਬਾਹਲੀ ਲੇਟ ਹੋਈ ਜਾ ਰਹੀ ਹਾਂ, ਆਂਦੀ ਹਾਂ ਮੈਂ।
ਕਹਿੰਦੀ ਕੰਮ ਚੱਲੀ ਆ। ਕੋਈ ਨਾ, ਦੇਖਦਾ ਮੈਂ ਵੀ ਸ਼ਾਮ ਨੂੰ ਪੈਸੇ ਦਿੰਨੀ ਆ ਕਿ ਨਹੀਂ।
एक तो इस घर में इतनी पौड़ियाँ चढ़ चढ़ के थक जाती हूँ, और अब जाके उनकी सुनो, इतनी लेट क्यों आई, घर में घर वाले की सुनो। मैं तो परेशान हो गई हूँ। दरवाज़ा भी खुला रखा है, पता नहीं साहब भी क्या करते हैं।
ਹਾਂ ਮਮਤਾ, ਆ ਗਈ ਤੂੰ?
हाँ जी, आ गई हूँ मैं।
ਏਦਾਂ ਕਰ, ਮੈਂ ਜਾਣਾ ਬਾਹਰ, ਮੀਟਿੰਗ ਆ ਮੇਰੀ।
हाँ जी।
ਜਲਦੀ ਜਲਦੀ ਖਾਣ ਨੂੰ ਕੁਛ ਬਣਾ ਦੇ, ਮੈਨੂੰ ਬਹੁਤ ਭੁੱਖ ਲੱਗੀ ਆ।
ਠੀਕ ਹੈ, ਮੈਂ ਹੁਣੇ ਬਣਾ ਕੇ ਲਿਆਉਂਦੀ ਹਾਂ।
ਹਾਂ, ਜਲਦੀ ਕਰ ਦੇ ਜਲਦੀ, ਬਸ ਮੈਂ ਜਾਣਾ।
क्या बनाऊँ ਜਲਦੀ ਜਲਦੀ? ਇੰਨੀ ਜਲਦੀ ਮੈਂ ਕੀ ਬਣਾ ਸਕਦੀ ਹਾਂ, ਦੱਸੋ? ਸਬਜ਼ੀ ਵੀ ਨਹੀਂ ਹੈਗੀ।
ਮਮਤਾ।
ਹਾਂਜੀ।
ਤੂੰ ਏਦਾਂ ਕਰ, ਖਾਣ ਨੂੰ ਕੁਝ ਰਹਿਣ ਦੇ, ਤੂੰ ਮੈਨੂੰ ਚਾਹ ਹੀ ਦੇ ਦੇ ਬਸ। ਮੈਂ ਚਾਹ ਪੀ ਕੇ ਹੀ ਮੈਂ ਚੱਲ ਜਾ, ਮੈਂ ਲੇਟ ਹੋ ਰਿਹਾ। ਚਾਹ ਬਣਾ ਦੇ ਬਸ ਜਲਦੀ ਹੈ।
ਠੀਕ ਹੈ, ਮੈਂ ਹੁਣੇ ਬਣਾਉਂਦੀ ਹਾਂ, ਬਸ 2 ਮਿੰਟ ਰੁਕ ਜਾਓ।
ਹਾਂ, ਬਸ ਲਿਆ, ਜਲਦੀ ਲਿਆ ਚਾਹ ਬਣਾ ਕੇ, ਮੈਂ ਜਾਣਾ ਹੈ।
ਹਾਂਜੀ, ਠੀਕ ਹੈ। ਇੱਥੇ ਇਹਨਾਂ ਨੂੰ ਜਲਦੀ, ਉੱਥੇ ਘਰ ਵਾਲੇ ਨੂੰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੇਰੀ ਜ਼ਿੰਦਗੀ ਕੀ ਨੇ। ਇੱਥੇ ਸਾਹਿਬ ਨੂੰ ਛੇਤੀ, ਉੱਥੇ ਘਰ ਵਾਲਿਆਂ ਨੂੰ ਛੇਤੀ। ਕੋਈ ਕਹਿੰਦਾ ਚਾਹ ਬਣਾਓ, ਕੋਈ ਕਹਿੰਦਾ ਰੋਟੀ ਬਣਾਓ। ਮੈਂ ਤਾਂ ਬਾਹਲੀ ਦੁਖੀ ਹੋ ਗਈ ਹਾਂ। ਕਾਸ਼ ਮੇਰੇ ਕੋਲ ਬੜਾ ਸਾਰਾ ਪੈਸਾ ਹੁੰਦਾ, ਘੱਟੋ ਘੱਟ ਮੈਂ ਇਹਨਾਂ ਚੀਜ਼ਾਂ ਤੋਂ ਤਾਂ ਨਿਕਲ ਜਾਂਦੀ, ਨਾ ਝਾੜੂ ਪੋਚੇ ਲਗਾਉਂਦੀ, ਨਾ ਭਾਂਡੇ ਧੋਂਦੀ। ਪਤਾ ਨਹੀਂ ਕਦੋਂ ਮੇਰੀ ਜ਼ਿੰਦਗੀ ਇੱਦਾਂ ਦੀ ਹੋਊਗੀ। ਇੱਕ ਸਾਹਿਬ ਦੀ ਜ਼ਿੰਦਗੀ ਦੇਖੋ, ਬੜੀ ਮਜ਼ੇ ਵਾਲੀ ਹੈ। ਜਦੋਂ ਦੇਖੋ ਬਸ ਘਰੇ ਆਉਂਦਾ ਹੈ, ਜਾਂਦਾ ਹੈ, ਆਰਾਮ ਨਾਲ ਖਾਂਦਾ ਹੈ। ਕਿਆ ਕਰੀਏ ਭਾਈ, ਪੈਸੇ ਨੇ, ਇੱਕ ਅਸੀਂ ਨੇ, ਇੰਨੇ ਕੁ ਘਰ 'ਚ ਰਹਿੰਦੇ ਨੇ, ਉਹ ਵੀ ਉੱਥੇ ਗੁਜ਼ਾਰਾ ਨਹੀਂ ਹੁੰਦਾ, ਉੱਥੇ ਵੀ ਸ਼ਰਾਬੀ ਖਸਮ ਮਿਲਿਆ ਹੈ। ਕਿਉਂ ਨਾ ਮੈਂ ਕੁਝ ਸੋਚਾਂ। ਸਾਹਿਬ ਵੀ ਘਰੇ ਇਕੱਲੇ ਹੀ ਰਹਿੰਦੇ ਨੇ ਤੇ ਮੈਂ ਵੀ ਇਕੱਲੀ ਹੁੰਦੀ ਹਾਂ। ਹੋ ਸਕਦਾ ਹੈ ਕੁਛ ਟਰਾਈ ਕਰੂੰ, ਆਹੀ ਕਰੂੰ।
ਲਿਆ ਮਮਤਾ।
ਆ ਜਾਓ ਸਾਹਿਬ ਜੀ, ਨਾਲੇ ਚਾਹ ਤੇ ਨਮਕੀਨ ਵੀ ਲਈ ਆ।
Thank you.
ਨਾਲੇ ਦੱਸਿਓ ਕਿੱਦਾਂ ਦੀ ਬਣੀ ਹੈ ਚਾਹ?
ਵਾਹ ਮਮਤਾ, ਮਮਤਾ ਚਾਹ ਬਣਾਵੇ ਉਹ ਚਾਹ ਟੇਸਟੀ ਨਾ ਬਣੇ, ਸਵਾਦ ਨਾ ਬਣੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਨਾ।
ਬਸ ਤੁਸੀਂ ਤਾਂ ਉਹੀ ਮੇਰੀ ਤਾਰੀਫ ਕਰਦੇ ਰਹਿੰਦੇ ਹੋ।
ਲੈ ਝੂਠੀ ਥੋੜੀ ਕਰਦਾ ਮੈਂ, ਤਾਂ ਹੀ ਤਾਂ ਤੇਰੇ ਹੱਥ ਦੀ ਚਾਹ ਪੀਣਾ।
ਅੱਛਾ, ਤੇ ਮੈਂ ਨਾਸ਼ਤਾ ਵੀ ਬਣਾ ਦਾਂ?
ਨਹੀਂ ਨਹੀਂ, ਬਸ ਹੁਣ ਮੈਂ ਲੇਟ ਹੋ ਰਿਹਾ, ਮੈਂ ਜਾਣਾ ਹੈਗਾ। ਠੀਕ ਹੈ, ਮੈਂ ਬਸ ਚਾਹ ਪੀ ਕੇ ਨਿਕਲ ਰਿਹਾ।
ਆ ਚੱਕਦਾ ਸਮਾਨ ਸਾਰਾ?
ਹਾਂ ਹਾਂ, ਆ ਚੱਕ ਦੇ।
ਠੀਕ ਹੈ।
ਇਹ ਤਾਂ ਹੋਰ ਹੀ ਕੁਝ ਖਾਣ ਨੂੰ ਬੈਠੀ ਆ, ਪੁੱਠੇ ਪੁੱਠੇ ਜਿਹੇ ਦਰਸ਼ਨ ਕਰਾਈ ਜਾਂਦੀ ਆ। ਇਹ ਲੱਗਦਾ ਮੈਨੂੰ ਭਾਂਡੇ ਮੰਜਵਾਊਗੀ। ਮਮਤਾ, ਆ ਲੈ ਜਾ।
ਆਈ।
ਚੁੱਕ ਕੇ ਦੇਖੂਗੀ ਨਾ। ਇਹ ਲੈ ਜਾ।
ਹਾਂਜੀ। ਤੁਸੀਂ ਪੀ ਲਈ?
ਹਾਂ ਹਾਂ, ਬਸ ਮੈਂ ਇੰਨੀ ਪੀ ਲਈ, ਚੱਕ ਲੈ ਭਾਂਡੇ।
ਅੱਛਾ, ਤੇ ਤੁਸੀਂ ਲੰਚ 'ਚ ਕੀ ਬਣਾਵਾਂ ਮੈਂ?
ਨਹੀਂ ਕੋਈ ਨਹੀਂ, ਮੈਂ ਉਹ ਫੋਨ ਤੇ ਦੱਸ ਦੂੰਗਾ। ਠੀਕ ਹੈ।
ਠੀਕ ਹੈ।
ਇਹ ਅੱਜ ਕੱਲ੍ਹ ਮਮਤਾ ਕੀ ਦਿਖਾਈ ਜਾਂਦੀ ਹੈ ਝੁੱਕ ਝੁੱਕ ਕੇ? ਇਹ ਮੈਨੂੰ ਲੱਗਦਾ ਜਾਂ ਤਾਂ ਮੇਰੇ ਤੋਂ ਕੁਝ ਕਰਾਊਗੀ ਜਾਂ ਆਪ ਕੁਝ ਕਰੂਗੀ। ਇਹ ਧਿਆਨ ਮੇਰਾ ਭਟਕਾਉਂਦੀ ਆ। ਕੋਈ ਨਹੀਂ, ਐਂ ਤਾਂ ਵੈਸੇ ਠੀਕ ਆ, ਜਵਾਨ ਆ, ਘਰ ਵਾਲਾ ਤਾਂ ਇਹਦਾ ਸ਼ਰਾਬੀ ਜਿਹਾ, ਕੀ ਪਤਾ ਤਾਂ ਹੀ ਤੰਗ ਹੋਵੇ। ਪਰ ਚੱਲ ਕੋਈ ਨਹੀਂ, ਹਲੇ ਆਪਾਂ ਦੇਖਦੇ ਹਾਂ। ਮਮਤਾ, ਮੈਂ ਜਾਣਾ ਆਫਿਸ ਹੈ।
ਠੀਕ ਹੈ ਜੀ।
ਦੇਖਾਂਗੇ।
ਹਜੇ ਕਿੱਥੇ, ਹਜੇ ਤਾਂ ਕੁਛ ਨਹੀਂ ਦੇਖਿਆ ਮੈਂ। ਹਜੇ ਤਾਂ ਮਮਤਾ ਦਾ ਜਾਦੂ ਚੱਲੂਗਾ। ਨਾਲੇ ਤੇਰਾ ਇਹ ਬੰਗਲਾ, ਗੱਡੀ, ਉਸ 'ਚ ਸਿਰਫ ਮਮਤਾ ਘੁੰਮੂਗੀ, ਹੋਰ ਤਾਂ ਮੈਂ ਇਸ ਘਰ 'ਚ ਆਣ ਵੀ ਨਹੀਂ ਦਊਂ ਕਿਸੇ ਨੂੰ। ਨਾਲੇ ਉੱਦਾਂ ਥੋੜ੍ਹੀ ਨਾ ਮੈਨੂੰ ਕਹਿੰਦੇ ਮਮਤਾ ਖੰਡ ਵਾਲੀ। ਇੰਨਾ ਟਾਈਮ ਹੋ ਗਿਆ, ਹਜੇ ਤੱਕ ਆਇਆ ਨਹੀਂ ਸਾਹਿਬ। ਐਵੇਂ ਨਾ ਮੈਂ ਜੋ ਚੀਜ਼ ਸੋਚੀ ਇੱਥੇ ਹੀ ਹੋ ਜੇ। ਕਿੱਥੇ ਰਹਿ ਗਿਆ? ਆ ਜਾ। ਘਰੇ ਘਰ ਵਾਲੇ ਦੀ ਗਾਲੀਆਂ ਵੀ ਸੁਣਨੀ ਹੈ। ਪਤਾ ਨਹੀਂ ਕਦੋਂ ਆਊਗਾ। ਟਾਈਮ ਵੀ ਵੱਧੀ ਜਾ ਰਿਹਾ, 9 ਵੱਜ ਗਏ ਨੇ।
ਹਜੇ ਤੱਕ ਨਹੀਂ ਆਏ ਸਾਹਿਬ। ਟਾਈਮ ਦੇਖੋ ਨੇ ਕਿੰਨਾ ਹੋ ਗਿਆ। ਘਰੇ ਜਾ ਕੇ ਘਰ ਵਾਲੇ ਦੀ ਗਾਲਾਂ ਵੀ ਸੁਣਨੀਆਂ ਨੇ।
ਮਮਤਾ, ਤੂੰ ਅਜੇ ਤੱਕ ਗਈ ਨਹੀਂ ਘਰ?
ਹਾਂਜੀ ਸਾਹਿਬ। ਨਹੀਂ ਨਹੀਂ, ਮੈਂ ਕਿਹਾ ਚਲੋ ਰੋਜ਼ ਰੋਟੀ ਬਣਾ ਕੇ ਜਾਂਦੀ ਹਾਂ, ਨਾਲੇ ਠੰਡੀ ਹੋ ਜਾਂਦੀ ਹੈ।
ਟਾਈਮ ਦੇਖ ਕਿੰਨਾ ਹੋ ਗਿਆ।
ਹਾਂ, ਕੋਈ ਨਾ, ਮੈਂ ਸੋਚਿਆ ਅੱਜ ਗਰਮ ਗਰਮ ਫੁਲਕੇ ਖਵਾਵਾਂ ਤੁਹਾਨੂੰ।
ਅੱਛਾ ਚੱਲ ਕੋਈ ਨਾ, ਠੀਕ ਆ, ਤੂੰ ਬਣਾ ਫਿਰ।
ਹਾਂਜੀ।
ਹਾਂ,
ਹਾਂਜੀ, ਤੁਸੀਂ ਫਰੈਸ਼ ਹੋ ਜਾਓ।
ਫਰੈਸ਼ ਬਸ ਹੋ ਗਈ। ਆਏ ਥੱਕਿਆ ਤਾਂ।
ਬੋਲੀਏ।
ਇਹ ਚੱਕਰ ਕੀ ਆ? ਨਾ ਗਈ ਆ, ਸਵੇਰੇ ਵੀ ਹੋਰ ਤਰ੍ਹਾਂ ਦੇ ਹੋਈ ਜਾਂਦੇ ਸੀ। ਕੋਈ ਨਾ ਕੋਈ ਤਾਂ ਹੈਗਾ ਝੋਲ ਮੋਲ ਜਿਹਾ ਪੱਕਾ। ਇਹ ਮਨਾ ਹੋਈ ਕੀ ਜਾਂਦਾ? ਮਮਤਾ ਤੇ ਤਾਂ ਕੁਝ ਦਿਨਾਂ ਤੋਂ ਰੰਗ ਢੰਗ ਚੇਂਜ ਹੋਏ ਫਿਰਦੇ ਆ। ਗਰਮ ਗਰਮ ਰੋਟੀ, ਗਰਮ ਗਰਮ ਉਹ ਚਾਹ, ਕਦੀ ਅੱਗੇ ਨਾ ਪਿੱਛੇ, ਕਦੀ ਐਂ ਕਦੀ ਉਹ। ਇਹ ਕੀ ਹੋ ਰਿਹਾ? ਕਿਸੇ ਇੱਕ ਮਮਤਾ,
ਹਾਂਜੀ।
ਤੂੰ ਏਦਾਂ ਕਰ, ਰੋਟੀ ਰਹਿਣ ਦੇ, ਮੇਰਾ ਨਾ ਸਿਰ ਜਿਹਾ ਦੁਖੀ ਜਾਂਦਾ ਇੱਕਦਮ, ਪਤਾ ਨਹੀਂ ਕਿਉਂ। ਮੈਂ ਰੈਸਟ ਕਰਦਾ, ਤੂੰ ਜਾ ਕਰ।
ਕੋਈ ਨਾ, ਮੈਂ ਗਰਮ ਗਰਮ ਖਵਾ ਦਾਂਗੀ ਤੁਹਾਨੂੰ।
ਨਹੀਂ ਮਮਤਾ, ਕੋਈ ਨਹੀਂ, ਮੇਰਾ ਨਾ ਪਤਾ ਨਹੀਂ ਇੱਕਦਮ ਸਿਰ ਜਿਹਾ ਦੁਖੀ ਜਾਂਦਾ, ਤੂੰ ਮੈਂ ਰੈਸਟ ਕਰਦਾ, ਤੂੰ ਏਦਾਂ ਕਰ, ਤੂੰ ਜਾ, ਕੋਈ ਗੱਲ ਨਹੀਂ।
ਕੋਈ ਨਾ, ਮੈਂ ਤੁਹਾਡਾ ਸਿਰ ਕੁੱਟ ਦਾਂਗੀ, ਤੁਸੀਂ ਚਲੋ।
ਨਹੀਂ ਕੋਈ ਨਹੀਂ,
ਕੋਈ ਨਾ, ਤੁਸੀਂ ਚਲੋ, ਮੈਂ ਕੁੱਟ ਦਿੰਦੀ ਹਾਂ ਤੁਹਾਡਾ।
ਪਤਾ ਨਹੀਂ ਇੱਕਦਮ
ਐਦਾਂ ਦਾ ਕੀ ਹੋ ਗਿਆ? ਬਾਹਲਾ ਹੀ ਕੰਮ ਕਰਦੇ ਹੋ ਤੁਸੀਂ, ਆਪਣਾ ਖਿਆਲ ਤਾਂ ਤੁਸੀਂ ਰੱਖਦੇ ਹੀ ਨਹੀਂ ਹੋ, ਤੇ ਸਿਰ ਹੀ ਦੁਖਣਾ ਨੇ, ਹੋਰ ਕੀ ਹੋਊਗਾ?
ਇੱਕਦਮ ਹੀ ਬਸ।
ਪੈ ਜਾਓ।
ਅੱਛਾ, ਪੈ ਜਾਓ, ਪੈ ਜਾਓ, ਪਿੱਛੇ ਨੂੰ ਪੈ ਜਾਓ।
ਇੱਕਦਮ ਪਤਾ ਨਹੀਂ ਕੀ ਹੋ ਗਿਆ। ਹੁਣ ਤਾਂ ਮੈਂ ਚੰਗਾ ਭਲਾ ਆਇਆ ਕੰਮ।
ਕੋਈ ਨਹੀਂ, ਠੀਕ ਹੋ ਜਾਊਗਾ, ਮੈਂ ਕੁੱਟੂੰਗੀ ਨਾ। ਕੋਈ ਨਹੀਂ, ਪੈ ਜਾਓ, ਪੈ ਜਾਓ, ਪੈ ਜਾਓ, ਮੈਂ ਦੇਖਦੀ ਹਾਂ। ਬਾਹਲਾ ਹੀ ਦਰਦ ਹੋ ਰਿਹਾ ਨਾ?
ਬਹੁਤ ਜ਼ਿਆਦਾ, ਇੱਕਦਮ ਪਤਾ ਨਹੀਂ ਕੀ ਹੋ ਗਿਆ।
ਕੋਈ ਨਹੀਂ, ਤੁਸੀਂ ਪੈ ਜਾਓ। ਕੋਈ ਨਾ, ਕੋਈ ਨਾ, ਤੁਸੀਂ ਆਰਾਮ ਨਾਲ ਪੈ ਜਾਓ। ਹੁਣ ਥੋੜਾ ਆਰਾਮ ਆ ਰਿਹਾ?
ਹਾਂ, ਕੁਝ। ਮਮਤਾ, ਤੂੰ ਕਿੰਨੀ ਚੰਗੀ ਆ।
ਹਾਂ, ਫਿਰ ਚੰਗੀ ਦੀ ਕੀ ਗੱਲ ਹੈ, ਤੁਹਾਡੇ ਘਰ ਦਾ ਖਾਂਦੀ ਆ ਮੈਂ, ਤੁਹਾਡੀ ਸੇਵਾ ਨਹੀਂ ਕਰ ਸਕਦੀ?
ਜੀ, ਪਤਾ ਹੀ ਨਹੀਂ ਕੀ ਹੋਇਆ, ਇੱਕਦਮ ਦਰਦ ਹੋਣ ਲੱਗ ਗਿਆ ਸੀ।
ਕੋਈ ਨਾ, ਠੀਕ ਹੋ ਜਾਊਗਾ ਦਰਦ, ਬਸ ਥੋੜਾ 5 ਕੁ ਮਿੰਟ ਹੋਰ ਲੱਗੂਗੇ।
ਤੇਰੇ ਹੱਥਾਂ 'ਚ ਸੱਚੀ ਜਾਦੂ ਆ, ਹੱਥ ਲਾਉਂਦਿਆਂ ਸਾਰ ਹੀ ਠੀਕ ਹੋਣ ਲੱਗ ਗਿਆ।
ਅੱਛਾ, ਦੇਖ ਲਓ ਫਿਰ, ਇੰਨੇ ਦਿਨਾਂ ਤੋਂ ਤੁਹਾਨੂੰ ਰੋਟੀ ਖਵਾ ਰਹੀ ਸੀ, ਤੁਹਾਨੂੰ ਉਸ 'ਚ ਜਾਦੂ ਨਹੀਂ ਦਿਖਿਆ।
ਗੱਲਾਂ ਨਾ ਮਾਰ, ਸਿਰ ਬਹੁਤ ਦੁਖ ਰਿਹਾ ਮੇਰਾ।
ਚਲੋ ਕੋਈ ਨਾ, ਤੁਸੀਂ ਇੱਦਾਂ ਸੋ ਜਾਓ, ਠੀਕ ਹੋ ਜਾਊਗਾ। ਦੇਖਿਆ, ਆਰਾਮ ਮਿਲ ਰਿਹਾ ਨਾ?
ਹੂੰ ਹੂੰ ਮਿਲ ਰਿਹਾ, ਮਿਲ ਰਿਹਾ ਆਰਾਮ। ਸੱਚੀ ਮਮਤਾ, ਤੇਰੇ ਹੱਥਾਂ 'ਚ ਤਾਂ ਜਾਦੂ ਹੈ, ਬਹੁਤ ਆਰਾਮ ਮਿਲ ਰਿਹਾ।
ਕੋਈ ਨਾ, ਤੁਹਾਨੂੰ ਆਰਾਮ ਮਿਲਣਾ ਚਾਹੀਦਾ, ਜਾਦੂ ਦਾ ਕੀ ਹੈ।
ਹੂੰ ਹੂੰ। ਸੱਚੀ ਸਿਰ ਦਾ ਦਰਦ ਇੱਕਦਮ ਗਾਇਬ ਹੀ ਹੋ ਗਿਆ।
ਹੂੰ, ਮਮਤਾ ਚੀਜ਼ ਹੀ ਇੱਦਾਂ ਦੀ ਨੇ, ਵੱਡੇ ਵੱਡੇ ਦੇ ਦਰਦ ਮਿਟਾ ਦਿੰਦੀ ਹੈ।
ਹੂੰ। ਮਤਲਬ?
ਅੱਛਾ, ਮੇਰੇ ਨਾ ਗੈਸ ਖੁੱਲੀ ਰਹਿ ਗਈ ਹੈ, ਸਰ ਮੈਂ ਹੁਣੇ ਆਉਂਦੀ ਹਾਂ, ਬਸ ਤੁਸੀਂ 2 ਮਿੰਟ ਬੈਠੋ, ਮੈਂ ਹੁਣੇ ਆਈ।
ਉਹ ਮਮਤਾ, ਕਿੱਥੇ ਛੱਡ ਕੇ ਚਲੀ ਗਈ?
ਅੱਜ ਨਹੀਂ ਛੱਡਣਾ, ਪਤਾ ਨਹੀਂ ਪਤਾ ਲੱਗਾ। ਹੈਲੋ, ਹਾਂ, ਕਿੱਥੇ ਹੈ ਤੂੰ? ਅੱਜ ਮੁਰਗਾ ਸਾਡੇ ਜਾਲ 'ਚ ਫਸ ਗਿਆ ਹੈ, ਤੂੰ ਜਿੱਥੇ ਵੀ ਹੁਣ ਛੇਤੀ ਆ ਜਾ। ਓਹੋ, ਤੂੰ ਕਦੇ ਮੇਰੀ ਵੀ ਸੁਣ ਲਿਆ ਕਰ। ਉਹਨੂੰ ਕੁਝ ਹੋਇਆ ਪਿਆ ਹੈ, ਨਾਲੇ ਉਹਨੂੰ ਮੈਂ ਅੱਜ ਆਪਣੇ ਅੜਿੱਕੇ 'ਚ ਲਿੱਤਾ ਹੋਇਆ ਹੈ, ਤੂੰ ਟੈਨਸ਼ਨ ਨਾ ਲੈ। ਕਿੱਥੇ? ਥੱਲੇ ਆ ਗਿਆ? ਤੂੰ ਛੇਤੀ ਉੱਤੇ ਆ ਜਾ ਬਸ, ਹੁਣ ਤੂੰ ਸਭ ਕੁਝ ਛੱਡ।
ਓਹੋ, ਉਹ ਪੂਰਾ ਮੇਰੇ ਅੜਿੱਕੇ 'ਚ ਨੇ। ਨਾਲੇ ਹਾਂ, ਟੈਨਸ਼ਨ ਨਾ ਲੈ ਤੂੰ, ਮੇਰਾ ਨਾਮ ਵੀ ਮਮਤਾ ਹੈ, ਛੱਡਾਂਗੇ ਨਹੀਂ ਇਹਨੂੰ। ਨਾਲੇ ਐਡਾ ਵੱਡਾ ਬੰਗਲਾ, ਗੱਡੀ, ਹੁਣ ਤਾਂ ਸਾਡਾ ਟਾਈਮ ਨੇ। ਤੂੰ ਇੰਨੀ ਗੱਲਾਂ ਨਾ ਮਾਰ, ਤੂੰ ਛੇਤੀ ਆ, ਛੇਤੀ ਕਰ। ਚੱਲ ਮੈਂ ਫੋਨ ਰੱਖ ਰਹੀ ਹਾਂ, ਛੇਤੀ ਆ ਜਾ ਬਸ। ਇੱਕ ਤਾਂ ਇਹਦੀ ਗੱਲਾਂ ਇਹ ਨਹੀਂ ਪੂਰੀਆਂ ਹੁੰਦੀਆਂ। ਦੇਖਿਆ, ਮਮਤਾ ਨੇ ਵੀ ਆਪਣਾ ਜਾਦੂ ਚਲਾ ਤਾ, ਹੁਣ ਕਿੱਥੇ ਜਾਊਗਾ?
ਓਹੋ ਮਮਤਾ, ਕਿੱਥੇ ਟਾਈਮ ਲੱਗ ਗਿਆ ਸੀ ਇੰਨਾ?
ਉਹ ਗੈਸ ਬਾਹਲੀ ਹੋ ਗਈ ਸੀ, ਦਾਲ ਸਾਰੀ ਡਿੱਗ ਗਈ ਸੀ।
ਉਹ ਤੇਰੇ ਉੱਪਰ ਤਾਂ ਨਹੀਂ ਡਿੱਗੀ?
ਤੇ ਨਾ ਨਾ, ਮੈਂ ਠੀਕ ਹਾਂ, ਤੇ ਤੁਸੀਂ ਠੀਕ ਹੋ?
ਹਾਂ ਹਾਂ, ਮੈਂ ਤਾਂ ਬਸ ਫੇਰ ਮਾੜਾ ਮਾੜਾ ਸਿਰ ਦਰਦ ਹੋਣ ਲੱਗ ਗਿਆ।
ਚਲੋ ਕੋਈ ਨਾ, ਮੈਂ ਦਵਾ ਦਿੰਦੀ ਹਾਂ, ਮਾੜਾ ਮਾੜਾ ਕੀ ਹੈ।
ਹਾਂ, ਦਵਾ। ਹੂੰ।
ਹੁਣ ਆਰਾਮ ਆਇਆ?
ਹੂੰ, ਬਹੁਤ ਆਰਾਮ ਹੈ ਹੁਣ ਤਾਂ।
ਅੱਛਾ।
ਹੂੰ। ਹੁਣ ਤਾਂ ਸੱਚੀ ਤੇਰੇ ਹੱਥਾਂ 'ਚ ਮਮਤਾ ਜਾਦੂ ਹੈ, ਹੁਣ ਤਾਂ ਬਹੁਤ ਜ਼ਿਆਦਾ ਆਰਾਮ ਆ ਗਿਆ।
ਚੱਲ ਚਲੋ ਕੋਈ ਨਾ, ਤੁਹਾਨੂੰ ਆਰਾਮ ਆਉਣਾ ਚਾਹੀਦਾ।
ਹੂੰ, ਹੁਣ ਤਾਂ ਬਿਲਕੁਲ ਠੀਕ ਹੋ ਗਿਆ।
ਹੁਣ ਆਰਾਮ ਆ ਰਿਹਾ ਹੈ?
ਹੂੰ, ਬਹੁਤ ਆਰਾਮ ਹੈ।
ਕੋਈ ਨਾ, ਤੁਸੀਂ ਸੋ ਜਾਓ, ਆਰਾਮ ਆ ਜਾਊਗਾ।
ਹੂੰ।
ਕੋਈ ਦਵਾਈ ਦਵਾਈ ਲਿਆਵਾਂ ਜਾਂ ਏਦਾਂ ਹੀ ਆਰਾਮ ਹੋ ਗਿਆ?
ਨਹੀਂ ਨਹੀਂ ਮਮਤਾ, ਹੁਣ ਤਾਂ ਬਸ ਇਹੀ ਦਵਾਈ ਚਾਹੀਦੀ ਆ।
ਕੋਈ ਨਾ, ਦਵਾਈ ਮੈਂ ਦਿੰਦੀ ਹਾਂ ਤੁਹਾਨੂੰ।
ਮਮਤਾ, ਤੂੰ
ਮੇਰਾ ਫਾਇਦਾ ਚੱਕੇਗਾ ਹੈ? ਤੈਨੂੰ ਕਿਆ ਲੱਗਿਆ ਕਿ ਜੇ ਮੈਂ ਤੇਰੇ ਘਰੇ ਕੰਮ ਕਰਦੀ ਹਾਂ ਤੂੰ ਮੈਨੂੰ ਫਸਾ ਲੇਗਾ?
ਇਹਦਾ ਮਤਲਬ ਇਹ ਤੇਰੀ ਚਾਲ ਸੀ?
ਚਾਲ ਛੱਡ, ਮੈਨੂੰ ਬੇਵਕੂਫ ਸਮਝਦਾ ਹੈ? ਦੱਸ ਭਲਾ। ਨਾਲੇ ਹਾਂ, ਹੁਣ ਦੇਖ ਲੈ, ਫਸ ਗਿਆ ਸਾਡੇ ਜਾਲ 'ਚ।
ਨਹੀਂ, ਇਹ ਤਾਂ ਬਹੁਤ ਗਲਤ ਗੱਲ ਆ ਮਮਤਾ।
ਅੱਛਾ, ਹੁਣ ਤੈਨੂੰ ਗਲਤ ਗੱਲ ਲੱਗ ਰਹੀ? ਜਦੋਂ ਮੇਰੇ ਕੋਲ ਕੋਲ ਆ ਰਿਹਾ ਸੀ ਉਦੋਂ ਤੈਨੂੰ ਗਲਤ ਨਹੀਂ ਲੱਗੀ?
ਮੇਰਾ ਤਾਂ ਸੱਚੀ ਸੱਚੀ ਸਿਰ ਦੁਖ ਰਿਹਾ ਸੀ।
ਬਾਹਲਾ ਹੀ ਸਿਰ ਦੁਖ ਰਿਹਾ ਸੀ, ਮੇਰੇ ਨਾਲ ਚਿਪਕਦੇ ਨਹੀਂ ਦੁਖਿਆ? ਨਾਲੇ ਹਾਂ, ਇਹ ਗੱਲਾਂ ਛੱਡ ਤੇ ਹੁਣ ਦੱਸ, ਤੇਰਾ ਕੀ ਕਰੀਏ?
ਮੇਰਾ ਕੀ ਕਰਨਾ, ਬਸ ਮੈਂ ਤਾਂ
ਮੇਰਾ ਫੋਨ ਦੇਈਂ। ਆ ਦੇ।
ਮਮਤਾ, ਇਹ ਬਹੁਤ ਗਲਤ ਗੱਲ ਆ, ਇਹ ਤੂੰ ਸਹੀ ਨਹੀਂ ਕਰ ਰਹੀ ਮਮਤਾ।
ਮਮਤਾ ਨੇ ਤਾਂ ਕਰਤਾ ਜੋ ਕਰਨਾ, ਨਾਲੇ ਮਮਤਾ ਦਾ ਜਾਦੂ ਤਾਂ 2 ਮਿੰਟ 'ਚ ਚੱਲਦਾ ਨੇ, ਤੁਸੀਂ ਕਿੱਥੋਂ ਬਚ ਜਾਂਦੇ?
ਇਹ ਮਮਤਾ, ਡਿਲੀਟ ਕਰ ਵੀਡੀਓ, ਇਹ ਨਾ ਤੇਰੇ ਲਈ ਚੰਗੀ ਗੱਲ ਨਹੀਂ ਹੈਗੀ।
ਸਾਡੇ ਖਾਤੇ 'ਚ 10 ਲੱਖ ਰੁਪਏ ਪਾ ਦੇ।
ਮਮਤਾ, ਇੰਨੇ ਪੈਸੇ ਮੈਂ
ਹਾਂ।
ਮਮਤਾ ਮਮਤਾ ਨਹੀਂ, ਪੰਜ ਇਹਦੇ ਪੰਜ ਮੇਰੇ।
ਨਹੀਂ ਨਹੀਂ, ਇਹ ਤਾਂ ਬਹੁਤ ਗਲਤ ਗੱਲ ਆ, ਵੀਡੀਓ ਡਿਲੀਟ ਕਰੋ।
ਕਾਹਨੂੰ ਡਿਲੀਟ ਕਰੋ?
11 ਲੱਖ ਵੱਧਦੇ ਜਾਣਗੇ।
11? ਹਾਂ, ਜਿੰਨੀ ਗੱਲ ਕਰੋਗੇ ਉਨੀ ਵੱਧਦੇ ਜਾਣਗੇ ਫਿਰ ਤਾਂ।
11 ਲੱਖ।
ਦੱਸੋ।
ਠੀਕ ਆ, ਮੈਂ ਪੈਸੇ ਤੁਹਾਡੇ ਖਾਤੇ ਪਾ ਦੂੰਗਾ, ਪਰ ਪਹਿਲਾਂ ਪਹਿਲਾਂ ਵੀਡੀਓ ਡਿਲੀਟ ਕਰੋ।
ਪਾ ਦੂੰਗਾ ਨਹੀਂ, ਛੇਤੀ ਕਰੋ। ਨਾ ਨਾ, ਵੀਡੀਓ ਤਾਂ ਬਾਅਦ ਚ ਡਿਲੀਟ ਹੋਊਗੀ, ਪਹਿਲੇ ਪੈਸੇ ਆਊਗੇ।
ਨਹੀਂ ਨਹੀਂ, ਪਹਿਲੇ ਤੁਸੀਂ, ਤੇਰਾ ਕੀ ਪਤਾ ਪੈਸੇ ਲੈ ਕੇ ਫਿਰ ਡਿਲੀਟ ਨਾ ਕਰੇ ਵੀਡੀਓ।
ਮੇਰਾ ਕੀ ਪਤਾ, ਤੁਸੀਂ ਆਪਣੀ ਸੋਚੋ, ਹਜੇ ਸਾਡੇ ਬਾਰੇ ਨਾ ਸੋਚੋ।
ਨਹੀਂ ਨਹੀਂ, ਇਹ ਤਾਂ ਮਮਤਾ ਤੇਰੇ ਵਾਸਤੇ ਬਹੁਤ ਗਲਤ ਗੱਲ ਆ।
ਠੀਕ ਹੈ, ਫਿਰ ਆਪਾਂ ਇਹ ਵੀਡੀਓ ਪਾ ਦਿੰਦੇ ਹਾਂ, ਹਨਾ?
ਨਹੀਂ ਨਹੀਂ, ਮੈਂ ਦਿੰਨਾ, ਪੈਸੇ ਦਿੰਨਾ, ਪਰ ਵੀਡੀਓ ਡਿਲੀਟ ਕਰੋ, ਨਾਲ ਦੀ ਨਾਲ ਡਿਲੀਟ ਕਰੋ ਨਾ।
ਹਾਂ।
ਨਾ ਨਾ, ਪਹਿਲੇ ਪੈਸੇ ਲਿਆਓ, ਜਾਓ, ਛੇਤੀ ਉੱਠੋ।
ਪੈਸੇ ਲਿਆਓ।
ਮੈਂ ਪੈਸੇ ਲੈਣਾ, ਵੀਡੀਓ ਨਾ ਮੈਂ ਫਿਰ ਡਿਲੀਟ ਕਰਨੀ ਹੈ ਵੀਡੀਓ, ਠੀਕ ਆ?
ਹਾਂ, ਚੱਲੋ ਚੱਲੋ ਸਾਹਿਬ।
ਕੋਈ ਨਾ, ਤੁਸੀਂ ਜਾਓ।
ਇਸ ਟਾਈਮ ਇੰਨੇ ਪੈਸੇ ਮੇਰੇ ਕੋਲ ਕੈਸ਼ ਤਾਂ ਹੈ ਨਹੀਂ, ਮੈਂ ਕੱਲ੍ਹ ਸਵੇਰੇ 11 ਵਜੇ ਤੱਕ ਬੈਂਕ ਜਾ ਕੇ ਨਾ ਕਢਾ ਕੇ ਤੁਹਾਨੂੰ ਦੇ ਦੂੰਗਾ, ਪਰ ਹਾਂ, ਮੈਨੂੰ ਇੱਕ ਵਾਅਦਾ ਕਰੋ ਕਿ ਤੁਸੀਂ ਵੀਡੀਓ ਡਿਲੀਟ ਕਰੋਗੇ।
ਬਸ ਜਿਵੇਂ ਤੁਹਾਡੇ ਪੈਸੇ ਦੇ ਮੈਸੇਜ ਸਾਡੇ ਵੱਜਿਆ, ਅਸੀਂ ਡਿਲੀਟ ਕਰਤੀ, ਅਸੀਂ ਕੀ ਚਟਣੀ ਹੈ?
ਹਾਂ।
ਨਹੀਂ, ਤੁਸੀਂ ਵੀਡੀਓ ਹੁਣੇ ਡਿਲੀਟ ਕਰ ਦਿਓ।
ਨਾ ਨਾ, ਹੁਣੇ ਕਿਵੇਂ ਡਿਲੀਟ ਕਰ ਦੋ?
ਹੁਣੇ ਨਹੀਂ, ਹੁਣੇ ਨਹੀਂ ਹੁੰਦੀ ਵੀਡੀਓ ਡਿਲੀਟ। ਇਹ ਤਾਂ ਪੈਸੇ ਜਦੋਂ ਅਕਾਊਂਟ 'ਚ ਪੈਣਗੇ, ਉਦੋਂ ਹੀ ਵੀਡੀਓ ਡਿਲੀਟ ਹੋਊਗੀ।
ਹੂੰ।
ਚਲੋ ਮੈਂ ਸਵੇਰੇ ਫਿਰ।
ਨਾਲੇ ਇੱਕ ਕੰਮ ਹੋਰ, ਹੁਣ ਤੇਰੇ ਕੋਲ ਜਿੰਨਾ ਕੈਸ਼ ਪਿਆ ਨਾ, ਉਹ ਤਾਂ ਸਾਨੂੰ ਦੇ ਦੇ।
ਹੁਣ ਤਾਂ ਕੁਛ ਨਹੀਂ ਹੈਗਾ ਕੈਸ਼, ਮੈਂ ਤਾਂ ਘਰੇ ਰੱਖਦਾ ਹੀ ਨਹੀਂ ਕੈਸ਼, ਬੈਂਕ 'ਚ ਪਿਆ। ਸਵੇਰੇ ਜਾਊਂਗਾ 11 ਵਜੇ, ਕਢਾ ਕੇ ਤੁਹਾਨੂੰ ਦੇ ਦੂੰਗਾ ਮੈਂ।
ਅੱਛਾ। ਬਸ ਫਿਰ ਉਸ ਟਾਈਮ ਵੀਡੀਓ ਵੀ ਡਿਲੀਟ ਹੋ ਜਾਊਗੀ।
ਚੱਲ ਜਾਣ ਦੇ ਇਹਨੂੰ, ਸਵੇਰੇ 11 ਵਜੇ ਦਾ ਇੰਤਜ਼ਾਰ ਕਰਾਂਗੇ,
ਹਾਂ।
ਹਾਂ ਹਾਂ।
ਫੇਰ ਖਵਾਉਂ ਗਰਮ ਗਰਮ ਫੁਲਕੇ ਮਮਤਾ ਦੇ ਹੱਥ ਦੇ।
ਨਾ ਨਾ, ਮੈਂ ਨਹੀਂ ਹੁਣ ਖਾਣੇ ਫੁਲਕੇ, ਖਾ ਲਏ ਬਸ।
ਚੱਲ।
11 ਲੱਖ ਤਾਂ ਅੱਗੇ ਪੈ ਰਹੇ ਆ ਫੁਲਕੇ ਖਾਣੇ।